ਦੋ ਹਜ਼ਾਰ ਬਾਈ ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ, ਜਿਹੜੀ ਸਾਡੀ ਇਨਵੈਸਟਮੈਂਟ ਸੀਗੀਆਂ ਉਹ ਕੋਈ ਇੱਕ ਲੱਖ ਚਾਲੀ ਹਜ਼ਾਰ ਕਰੋੜ ਸੀ ਔਰ ਉਹਦੇ ਵਿੱਚ ਕੋਈ ਸਾਢੇ ਚਾਰ ਲੱਖ ਜਿਹੜੇ ਜੌਬ ਓਪਰਚੁਨਿਟੀ ਸੀ, ਇੰਪਲੋਇਮੈਂਟ ਸੀ, ਉਹ ਦੋ ਹਜ਼ਾਰ ਬਾਈ ਤੋਂ ਆਪਣੀ ਸਟੇਟ ਵਿੱਚ ਆ ਚੁੱਕੀਆਂ। ਉਹ ਹੁਣ ਫਿਗਰ ਇੱਕ ਲੱਖ ਪੰਤਾਲੀ ਹਜ਼ਾਰ ਕਰੋੜ ਤੇ ਪਹੁੰਚ ਗਈ ਹੈ ਔਰ ਰੈਗੂਲਰਲੀ ਉਹ ਵੱਧ ਰਹੀ ਹੈ। ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ, ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ। ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਦਾ, ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ, ਪੰਜਾਬ ਇਨਵੈਸਟ ਹੈ, ਪੰਜਾਬ ਡਿਵੈਲਪਮੈਂਟ ਕਾਉਂਸਲ ਹੈ, ਜਿਹੜੇ ਕਿ ਆਲਵੇਜ਼ ਕੰਪੇਅਰ ਕਰਦੇ ਰਹਿੰਦੇ ਆ ਸਾਡੇ ਲਈ, ਬੈਂਚ ਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ, ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ। ਹੋਰ ਅਸੀਂ ਬੜੇ ਸਟੈਪ ਲੈ ਰਹੇ ਹਾਂ ਇੰਡਸਟਰੀ ਡਿਪਾਰਟਮੈਂਟ। ਜਿਹੜੀਆਂ ਅਸੀਂ ਕਮੇਟੀਜ਼ ਬਣਾਈਆਂ ਸੀ, ਚੌਵੀ ਸੈਕਟੋਰਲ ਕਮੇਟੀਜ਼, ਉਹਨਾਂ ਦੇ ਉੱਤੇ ਵੀ ਅਸੀਂ ਕੱਲ੍ਹ ਮੀਟਿੰਗ ਕੀਤੀ ਸਾਰੇ ਏਡੀਸੀਜ਼ ਨਾਲ, ਚੇਅਰਮੈਨ ਨਾਲ ਵੀ ਮੈਂ ਰੈਗੂਲਰਲੀ ਇਨ ਟੱਚ ਹਾਂ। ਉਹ ਬਿਲਕੁਲ ਟਾਈਮ ਤੇ ਚੱਲ ਰਹੀਆਂ। ਕਮੇਟੀ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਇੱਕ ਅਕਤੂਬਰ ਤੱਕ ਸਾਨੂੰ ਸਾਰੀਆਂ ਰਿਪੋਰਟਸ ਦੇ ਦਿਓ ਔਰ ਉਹ ਇੱਕ ਅਕਤੂਬਰ ਤੋਂ ਪਹਿਲਾਂ ਹੀ ਸਾਰੀਆਂ ਰਿਪੋਰਟਾਂ ਸਾਡੇ ਕੋਲ ਆ ਜਾਣੀਆਂ। ਉਹ ਬੜੀ ਹੈਲਪ ਕਰੇਗੀ ਨਵੀਂ ਪਾਲਿਸੀ ਡਰਾਫਟ ਕਰਨ ਦੀ ਔਰ ਜਿਹੜੀ ਨਵੀਂ ਪਾਲਿਸੀ ਬਣੇਗੀ, ਹਰ ਸੈਕਟਰ ਸਪੈਸੀਫਿਕ ਅਸੀਂ ਇਨੀਸ਼ੀਏਟਿਵ ਉਹਦੇ 'ਚ ਲਵਾਂਗੇ।